ਨਾਂ ਦਾ ਸਿਰੋਪਾਓ ਤੁਸਾਂ ਨੂੰ ਦੇਣ ਲਈ ਮੈਂ ਸੈਂਕੜੇ ਕੋਸਾਂ ਦਾ ਪੰਧ ਮਾਰ ਕੇ ਤਲਵੰਡੀ ਆਇਆ। ਦੱਸੋ ਕੀ ਮੰਗ ਹੈ, ਦਿਲ ਦੀ ਕੀ ਇੱਛਾ ਹੈ, ਪੂਰੀ ਕਰਾਂਗੇ। ਭਾਈ ਸ਼ਹਿਜ਼ਾਦ ਕਹਿਆ, ਜੀ ਬਾਬਾ ਜੀ, ਤਲਵੰਡੀ ਪਿੰਡ ਤੁਸੀਂ ਰਹੇ ਹੀ ਨਹੀਂ, ਸਾਰੇ ਜਹਾਨ ਨੂੰ ਤੁਸੀਂ ਵਿੱਦਿਆ ਦੇ ਦਿੱਤੀ, ਅਸੀਂ ਅਨਪੜ੍ਹ ਰਹੇ, ਅਸਾਂ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਵੱਡਿਆਂ ਤੋਂ ਮੰਗੀਦਾ ਕੀ ਹੈ। ਬਾਬੇ ਕਹਿਆ, ਨਾ ਭਾਈ ਨਾ, ਤੁਸਾਂ ਦੇ ਅੱਬੂ ਨੂੰ ਵੀ ਅਸਾਂ ਖਾਲੀ ਨਹੀਂ ਜਾਣ ਦਿੱਤਾ ਸੀ। ਜੋ ਮੰਗੋਗੇ ਧਰਤੀ ਉੱਪਰਲੀ ਕੋਈ ਵਸਤੂ ਜਾਂ ਧਰਤੀ ਤੋਂ ਬਾਹਰ ਦੀ ਕੋਈ ਵਸਤੂ, ਸੋ ਤੁਸਾਂ ਨੂੰ ਦੇਵਾਂਗੇ। ਭਾਈ ਸ਼ਹਿਜ਼ਾਦ ਨੇ ਮਹਾਰਾਜ ਦੇ ਚਰਨੀ ਹੱਥ ਲਾਏ ਅਤੇ ਕਿਹਾ, ਬਾਬਾ ਜੇ ਮਿਹਰਬਾਨ ਹੋ ਤਾਂ ਫਿਰ ਉਹ ਦਿਓ ਜੋ ਅੱਬੂ ਨੂੰ ਦਿੱਤਾ ਸਾਈ। ਮਹਾਰਾਜ ਨੇ ਰਬਾਬ ਹੱਥ 'ਚ ਫੜਾਈ। ਬਾਣੀ ਕੀਰਤਨ ਸਾਖੀਕਾਰ ਲਿਖਦਾ ਹੈ, ਭਾਈ ਮਰਦਾਨਾ ਦੀ ਯਾਦ ਵਿੱਚ ਤਲਵੰਡੀ ਪਿੰਡ ਦੇ ਵਾਸੀਆਂ ਨੇ ਕੀਰਤਨ ਦੇ ਦਰਿਆ ਵਿੱਚ ਦੇਰ ਤੱਕ ਦੇਰ ਤੱਕ ਤੀਰਥ ਇਸ਼ਨਾਨ ਕੀਤਾ। ਭਾਈ ਮਰਦਾਨਾ ਜੀ ਦੀ ਯਾਦ ਵਿੱਚ ਤਲਵੰਡੀ ਪਿੰਡ ਦੇ ਨਿਵਾਸੀਆਂ ਨੇ ਦੇਰ ਤੱਕ ਕੀਰਤਨ ਦੇ ਦਰਿਆ ਵਿੱਚ ਤੀਰਥ ਇਸ਼ਨਾਨ ਕੀਤਾ। ਸਾਖੀਕਾਰ ਇੰਨਾ ਖੁਸ਼ ਹੈ ਭਾਈ ਸ਼ਹਿਜ਼ਾਦ ਤੋਂ, ਸਾਖੀ ਖਤਮ ਕਰਦਾ ਹੈ, ਕਰਮ ਕਾ ਬਲੀ ਭਾਈ ਸ਼ਹਿਜ਼ਾਦ, ਸਾਡਾ ਪਿਆਰਾ ਸ਼ਹਿਜ਼ਾਦਾ ਭਾਈ ਸ਼ਹਿਜ਼ਾਦ ਖਾਨ।